ਇਹਨੇ ਭੱਜਣਾ, ਚਾਬੀ ਕੱਢ ਲਓ ਇਹਦੀ, ਚਾਬੀ ਕੱਢ ਲਓ ਇਹਦੀ। ਚਾਹੋਗੇ ਕਿ ਇਹ ਸਹੀ ਕੀਤਾ ਬੰਦੇ ਨੇ ਜਾਂ ਗਲਤ ਕੀਤਾ ਤੇ ਅੱਗੇ ਦੀ ਕੀ ਕਾਰਵਾਈ ਹੁਣ ਕਰਨੀ ਹੈ?
ਬਹੁਤ ਜ਼ਿਆਦਾ ਗਲਤ ਹੋਇਆ ਜੀ। ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਆਪਣੀ ਜਾਨ ਬਚਾਈ ਹੈ। ਜੇਸੀ ਰਿਸੋਰਟ ਦੀ ਬੈਕ ਸਾਈਡ ਤੋਂ ਚਿੱਟੀ ਨੂੰ ਇਹ ਅ, ਛੋਟੀ ਰੋਡ ਦੇ ਉੱਤੇ ਬੜੀ ਸਪੀਡ ਦੇ ਨਾਲ ਆਇਆ। ਲੋਕਾਂ ਦੇ ਦੱਸਣ ਮੁਤਾਬਕ ਬਹੁਤ ਜ਼ਿਆਦਾ ਸਪੀਡ ਸੀ, ਲੋਕਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਸਾਈਡ ਤੇ ਹੋ ਕੇ। ਦੋ ਤਿੰਨ ਮੋਟਰਸਾਈਕਲ ਵਿੱਚ ਰਸਤੇ 'ਚ ਉਹ ਠੋਕ ਦਿੱਤੇ, ਦੋ ਤਿੰਨ ਗੱਡੀਆਂ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਉਹ ਤੋੜ ਦਿੱਤੀਆਂ ਹੈਗੀਆਂ ਵਾ।
ਕਹਿੰਦੇ ਬੱਚੇ ਵਗੈਰਾ ਵੀ ਕਿਸੇ ਨੂੰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਪਰ ਬਚ ਗਏ ਉਹ।
ਉਹ ਦਾਰੂ ਪੀਤੀ ਸੀ, ਇਹਨੂੰ ਪਤਾ ਹੀ ਨਹੀਂ ਲੱਗਿਆ ਜੀ ਕੀ ਹੋ ਰਿਹਾ। ਗਲੀ ਬਹੁਤ ਛੋਟੀ ਸੀ।
ਪਰ ਇਹ ਤੇ ਇਹ ਤੇ ਹੁਣ ਬਿਆਨ ਦੇ ਰਿਹਾ ਹੈ ਕਿ ਮੈਂ ਮੇਰੀ ਗੱਡੀ ਨੂੰ ਪਹਿਲਾਂ ਪੱਥਰ ਮਾਰੇ, ਹਿੱਟ ਕੀਤਾ ਮੈਨੂੰ, ਅਹ, ਫੇਰ ਜਾ ਕੇ ਮੈਂ ਮੈਨੂੰ ਇਹਨਾਂ ਨੇ ਅਹ, ਉਲਟਾ ਉਹਨਾਂ ਤੇ ਇਲਜ਼ਾਮ ਲਗਾ ਰਿਹਾ ਇਹ।
ਤੇ ਦੇਖੋ ਜੀ, ਹੁਣ ਜਾਣਕਾਰੀ ਇਕੱਠੀ ਕਰ ਰਹੇ ਆ ਆਪਾਂ ਵੀ, ਪੁੱਛਗਿੱਛ ਕਰ ਰਹੇ ਆ। ਪੁਲਿਸ ਨੂੰ ਬੁਲਾਇਆ ਗਿਆ ਵਾ, ਥਾਣਾ ਰਾਮਾ ਮੰਡੀ ਤੋਂ ਪੁਲਿਸ ਵੀ ਆਈ ਆ, ਪੀਸੀਆਰ ਵੀ ਆਏ ਨੇ।
ਹੂੰ
ਪੁੱਛਗਿੱਛ ਦੇ ਵਿੱਚ ਹੀ ਹੁਣ ਪਤਾ ਲੱਗੂਗਾ ਵੀ ਅਸਲੀਅਤ ਹੋਇਆ ਕੀ। ਮੈਂ ਵੀ ਬਾਹਰ ਸੀਗਾ।
ਇਹ ਇਹਨੇ ਨਸ਼ਾ ਇਹਨੇ ਨਸ਼ਾ ਨੁਸ਼ਾ ਕੀਤਾ ਹੋਇਆ ਕੋਈ?
ਮੈਂ ਵੀ ਨਸ਼ਾ, ਸ਼ਰਾਬ ਪੀਤੀ ਹੋਈ ਹੈ ਜੀ।
ਸ਼ਰਾਬ ਪੀਤੀ ਹੋਈ ਹੈ।
ਹਾਂਜੀ ਹਾਂਜੀ ਔਰ ਮੈਂ ਵੀ ਹੁਣੇ ਮੌਕੇ ਤੇ ਪਹੁੰਚਿਆ, ਹੁਣ ਪੁੱਛਗਿੱਛ ਦੇ ਵਿੱਚ ਪਤਾ ਲੱਗੂਗਾ ਵੀ ਅਸਲੀ ਕਹਾਣੀ ਕੀ ਹੈ।
ਇਹ ਗੱਡੀ ਦਿੱਲੀ ਦੀ ਹੈ, ਬੰਦਾ ਜੰਮੂ ਦਾ ਦੱਸਦਾ ਪਿਆ ਤੇ ਮਿਲਣ ਇਹ ਕਿਸੇ ਬ੍ਰਿਗੇਡੀਅਰ ਨੂੰ ਆਇਆ ਸੀਗਾ। ਇਹ ਕੀ ਸ- ਅਹ ਤੁਹਾਨੂੰ ਸਹੀ ਲੱਗਦਾ ਪਿਆ ਇਹਦੇ ਬਿਆਨ?
ਕਹਿੰਦਾ ਮੇਰੇ ਫਾਦਰ ਸਾਹਿਬ ਇੱਥੇ ਡਿਊਟੀ ਕਰਦੇ ਤੇ ਕੋਈ
ਇਹ ਪਹਿਲਾਂ ਅੰਕਲ ਕਹਿ ਰਿਹਾ ਸੀਗਾ,
ਅੰਕਲ, ਇੱਕ ਹੋਰ ਬ੍ਰਿਗੇਡੀਅਰ, ਇੱਕ ਫਾਦਰ ਹੈ ਇਹਦੇ ਕਹਿੰਦਾ।
ਇੱਕ ਫਾਦਰ ਹੈ ਤੇ ਇਹ ਜੰਮੂ ਦਾ ਦੱਸਦਾ, ਉੱਪਰ ਆਰਮੀ ਲਿਖਿਆ ਹੋਇਆ ਇਹਨੇ ਤੇ ਗੱਡੀ ਦਿੱਲੀ ਦੀ ਹੈ।
ਹਾਂਜੀ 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 ਆਰਮੀ ਤੋਂ, ਗੱਡੀ ਦਿੱਲੀ ਦੀ ਹੈ।
ਇਹ ਤੁਹਾਨੂੰ ਕੋਈ ਸ਼ੱਕ ਪੈਦਾ ਹੋ ਰਿਹਾ?
ਹੋਰ ਪੁੱਛਗਿੱਛ ਕਰਦੇ ਆ ਜੀ, ਅਸਲੀ ਕਹਾਣੀ ਕੀ ਹੈ ਉਹ ਤੇ ਫਿਰ ਹੁਣ ਸਾਹਮਣੇ ਆਊ।
ਉਸ ਤੋਂ ਬਾਅਦ ਪਤਾ ਲੱਗ। ਆਏ ਕਿੱਥੋਂ ਆਏ ਕਿੱਥੋਂ?
आ, आ, भैया, मेरे यहाँ पे अंकल है, यहाँ पे ब्रिगेडियर है, मैं उनके घर आया था।
अच्छा, आप उनसे मिलने आए थे?
मेरी बात सुनना, एक सच्ची बात सुनना, वीडियो ना बनाओ प्लीज।
हाँ बोलो बोलो, वीडियो बंद कर दी।
दूसरा नंबर बात ये थी कि बंदे ने मेरा शीशा तोड़ दिया, ये तोड़ दिया, ये भी तोड़ दिया, हाँ, अभी तोड़ा इन्होंने।
नहीं, वो अभी तोड़ा। पहले पहले आपने क्या किया?
कोई ना, क्या पता और नुकसान तो मैं भर दूंगा, जो तो मे- मेरा होया ना पंजी लाख रुपए नुकसान, ये गलत।
नहीं नहीं, आपने पहले आपने पहले क्या किया?
अरे चाचा, माड़ी गल तो सुन, इन्ना गर्म ना होया कर, देखे रहा कोई कोई किसी का नहीं होता आजकल, पता है दुनियादारी है।
आप कहाँ से हो? कहाँ से हो?
जी, मैं जम्मू का हूँ।
कहाँ से रहने वाले हो? जम्मू के हो? जम्मू से यहाँ मिलने आए थे किसी को?
नहीं, ये यहाँ पे मेरे अंक- अ, अंकल रहते हैं ब्रिगेडियर।
आप उनको मिलने आए थे?
हाँ, ਗੱਡੀ ਹੁਣ ਸਟਾਰਟ ਹੁੰਦੀ ਤਾਂ ਇੱਧਰ ਨੂੰ ਕਰ ਲਾ ਸਾਈਡ। कल लो सी पर हवा पर मेरे ਮਾੜਾ ਜਿਹਾ ਵੀਡੀਓ ਬੰਦ ਕਰੋ ਯਾਰ, ਇਹ ਗੱਡੀ।
तो आपने
भै- भैया आप बंद करो ये ना।
ਕੀ ਕਹਿ ਰਹੇ? ਅੱਛਾ, ਪੈਂਚਰ ਹੀ ਲੈ ਆਇਆ।
ਗੱਡੀ ਸਟਾਰਟ ਕਰਾਓ ਕਾਕਾ।
ਐਡਾ ਕਾ ਮੁੰਡਾ ਮੈਂ ਮਸੀਂ ਬਚਾਇਆ ਉੱਥੋਂ ਆਇਆ, ਭਾਈ ਵੀ ਨਹੀਂ ਦੇਖਿਆ, ਮੈਂ ਮਸੀਂ ਐ ਖਿੱਚ ਕੇ ਬਚਾਇਆ, ਥੱਲੇ ਦੇ ਦੇਣੇ ਮੁੰਡਾ ਮੇਰਾ।
अच्छा, बोनट खोलना आगे से।
ਨਹੀਂ, ਪਰ ਹੋਇਆ ਹੋਇਆ ਕੀ ਸੀਗਾ ਇਹਨਾਂ ਨੂੰ? ਕੀ ਹੋਇਆ ਸੀ? ਇਹਨਾਂ ਨਸ਼ਾ ਨੁਸ਼ਾ ਕੀਤਾ ਹੋਇਆ ਕੋਈ? ਇਹਨੇ ਕੋਈ ਨਸ਼ਾ ਨੁਸ਼ਾ ਕੀਤਾ ਹੋਇਆ?
ਇੰਨੀ ਗੱਡੀ ਬਹੁਤ ਗੱਡੀਆਂ ਭੰਨ ਕੇ ਆਇਆ ਨੇ। ਚਲੋ ਅੰਕਲ, ਮੇਰੀ ਗੱਲ, ਅੰਕਲ ਗੱਡੀ ਨਿਆਣਾ ਮੇਰਾ ਥੱਲੇ ਆ ਜਾਣਾ। ਫੌਜੀ ਬੰਦਾ ਝੂਠ ਨੰਬਰ, ਗੱਡੀ ਨੰਬਰ ਇਹ ਤਾਂ।